ਜਿਹੜੇ ਸਾਡੇ ਵੀਰ ਇੱਥੋਂ ਬਾਹਰੋਂ ਜਾਂਦੇ ਨੇ ਭਾਰਤ ਦੇ ਵਿੱਚ ਆਪਣੇ ਕਿਸੇ ਕੰਮਕਾਰ ਵਾਸਤੇ, ਕੋਈ ਪ੍ਰਾਪਰਟੀ ਸੇਲ ਕਰਨੀ ਹੈ, ਕੋਈ ਬੈਂਕ ਅਕਾਊਂਟ ਖੋਲ੍ਹਣਾ ਉਹਨਾਂ ਨੇ, ਅਗਰ ਅਸੀਂ ਉੱਥੇ ਕਿਤੇ ਵੀ ਕਿਸੇ ਨਾਲ ਹੋਰ ਕਿਸੇ ਤਰ੍ਹਾਂ ਵੀ ਟ੍ਰਾਂਜੈਕਸ਼ਨ ਕਰਨੀ, ਕੋਈ ਐਗਰੀਮੈਂਟ ਕਰਨੇ ਪੈਂਦੇ ਨੇ ਪ੍ਰਾਪਰਟੀ ਬਾਰੇ, ਤੇ ਉਹਨਾਂ ਕੋਲੋਂ ਪਹਿਲੀ ਜਿਹੜੀ ਡਿਮਾਂਡ ਹੁੰਦੀ, ਲਿਆਓ ਜੀ ਆਧਾਰ ਦੇ ਦਿਓ। ਹੁਣ ਜਨਵਰੀ 2024 ਦੇ ਵਿੱਚ ਗਵਰਨਮੈਂਟ ਨੇ ਇੱਕ ਅਮੈਂਡਮੈਂਟ ਦੇ ਦਿੱਤੀ ਹੈ ਵੀ ਅਗਰ ਤੁਸੀਂ ਬੀਇੰਗ ਏ ਨਾਨ ਰੈਜ਼ੀਡੈਂਟ ਆਪਣਾ ਅਧਾਰ ਕਾਰਡ ਲੈਣਾ ਚਾਹੁੰਦੇ ਹੋ ਤੇ you are welcome. ਉਹਨਾਂ ਨੇ ਇੱਕ ਫਾਰਮ ਸਪੈਸੀਫਾਈ ਕਰ ਦਿੱਤੇ ਨੇ ਅਲੱਗ-ਅਲੱਗ ਕੈਟੇਗਰੀ ਵਾਸਤੇ, ਅਲੱਗ-ਅਲੱਗ ਫਾਰਮ, ਉੱਥੇ ਜਾ ਕੇ ਐਨਰੋਲਮੈਂਟ ਫਾਰਮ ਭਰੋ ਨਵਾਂ। ਨਾਨ ਰੈਜ਼ੀਡੈਂਟ ਸਟੇਟਸ ਤੁਹਾਨੂੰ ਦੇ ਦਿੱਤਾ ਗਵਰਨਮੈਂਟ ਨੇ, ਅਸੀਂ ਉੱਥੇ ਰਹਿ ਨਹੀਂ ਰਹੇ, ਸਾਨੂੰ ਨਾਨ ਰੈਜ਼ੀਡੈਂਟ ਇੰਡੀਅਨ ਕਿਹਾ ਹੀ ਜਾਂਦਾ ਨਾ। ਤੇ ਇਸ ਕਰਕੇ ਵੀ ਜ਼ਰੂਰੀ ਨਹੀਂ ਹੈ ਵੀ ਹਰ ਨਾਨ ਰੈਜ਼ੀਡੈਂਟ ਕੋਲ ਅਧਾਰ ਕਾਰਡ ਹੋਣਾ। ਹਾਂ, ਇਹ ਹੈਗਾ ਵੀ ਅਧਾਰ ਕਾਰਡ ਦੇ ਵਿੱਚ ਅੱਜ ਤੱਕ ਉਸ ਐਕਟ ਦੇ ਵਿੱਚ ਆਧਾਰ ਜਿਨ੍ਹਾਂ ਦੇ ਪੁਰਾਣੇ ਬਣੇ ਨੇ, ਸਰੈਂਡਰ ਕਰਨ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ। ਪਰ
ਰਾਈਟ, ਬਟ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜੇਕਰ OCI card ਵੀ ਹੈਗਾ ਤੁਹਾਡਾ ਤੇ ਉਹੀ ਤੁਹਾਨੂੰ ਜਿਹੜਾ ਅਧਾਰ ਕਾਰਡ ਦੇ ਬੈਨੀਫਿਟਸ ਹੈਗੇ ਨੇ ਉਹ ਉੱਤੋਂ ਵੀ ਮਿਲ ਸਕਦੇ ਨੇ। ਪਰ ਅਧਾਰ ਕਾਰਡ ਜਿਹੜਾ ਹੈਗਾ ਇੱਕ ਆਇਡੈਂਟੀਟੀ ਹੈਗੀ ਹੈ ਬੇਸਿਕਲੀ, ਜਿਸ ਤਰ੍ਹਾਂ ਤੁਸੀਂ ਦੱਸਿਆ, ਪਰ ਹੋਰ ਕੀ ਫਾਇਦੇ ਨੇ ਅਧਾਰ ਕਾਰਡ ਦੇ NRIs ਵਾਸਤੇ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਬਹੁਤ ਸਾਰੇ NRIs ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ ਜੀ, ਉਹਨਾਂ ਨੂੰ ਭਾਰਤ ਨਾਲ ਬਹੁਤ ਲਗਾਵ ਹੈ, ਉਹਨਾਂ ਦਾ ਲੈਣ ਦੇਣ ਉੱਥੇ ਚੱਲਦਾ ਹੈ ਅਤੇ ਖਾਸ ਤੌਰ ਦੇ ਉੱਤੇ ਜਾਣਕਾਰੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਕਿ ਉਹ ਭਾਰਤ ਵਿੱਚ ਕਿਹੜੇ ਲੇਟੈਸਟ ਚੇਂਜਸ ਆ ਰਹੇ ਨੇ ਜਦੋਂ ਇਨਕਮ ਟੈਕਸ ਦੀ ਅਸੀਂ ਗੱਲ ਕਰਦੇ ਹਾਂ। ਅੱਜ ਅਸੀਂ ਗੱਲਬਾਤ ਕਰਾਂਗੇ ਸਰਦਾਰ Daldjit Singh Chabra ਨਾਲ, ਜਿਹੜੇ ਕਿ ਇੱਕ ਨਾਮਵਰ ਇਨਕਮ ਟੈਕਸ ਦੇ ਲਾਇਰ ਹੈਗੇ ਨੇ, ਜਲੰਧਰ ਬੇਸਡ ਨੇ। ਤੇ ਅੱਜ ਗੱਲਬਾਤ ਕਰਾਂਗੇ ਵੱਖਰੇ ਵੱਖਰੇ ਮੁੱਦਿਆਂ ਦੇ ਉੱਤੇ ਤੇ ਖਾਸ ਤੌਰ ਦੇ ਉੱਤੇ ਅਧਾਰ ਕਾਰਡ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਕੀ ਇੱਕ NRI Aadhaar card Bharat 'ਚ ਬਣਾ ਸਕਦਾ ਹੈ? ਦੂਸਰੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਅਧਾਰ ਕਾਰਡ ਨਾਲ ਹੁਣ ਹਰ ਚੀਜ਼ ਲਿੰਕ ਕੀਤੀ ਜਾ ਰਹੀ ਭਾਰਤ ਦੇ ਵਿੱਚ। ਸੋ NRIs ਨੂੰ ਕੀ ਕੁਝ ਪਤਾ ਹੋਣਾ ਚਾਹੀਦਾ ਅਧਾਰ ਕਾਰਡ ਬਾਰੇ, ਕੀ ਹਨ ਨਵੀਆਂ ਅਮੈਂਡਮੈਂਟਸ? ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸਰਦਾਰ Daldjit Singh Chabra ਨਾਲ। ਛਾਬੜਾ ਸਾਹਿਬ, ਜੀ ਆਇਆਂ ਨੂੰ, welcome to the program.
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ। ਸੋ ਅੱਜ ਸਾਨੂੰ ਜੀ ਇਸ ਜਰਨੀ ਤੇ ਲੈ ਕੇ ਚੱਲੋ ਤੇ ਸਾਨੂੰ ਦੱਸੋ ਕਿ ਕੀ ਹੈ ਜੋ NRIs ਨੂੰ ਪਤਾ ਹੋਣਾ ਚਾਹੀਦਾ ਹੈ ਜਿੱਥੋਂ ਤੱਕ ਅਧਾਰ ਕਾਰਡ ਦੀ ਗੱਲ ਹੈ, ਕਿਹੜੀਆਂ ਨਵੀਆਂ ਅਮੈਂਡਮੈਂਟਸ ਜਿਹੜੀਆਂ ਨੇ ਉਹ ਲਿਆਂਦੀਆਂ ਗਈਆਂ ਨੇ ਜੀ?
ਹਰਪ੍ਰੀਤ ਜੀ, ਆਧਾਰ ਜਿਹੜਾ ਇੰਡੀਆ ਦੇ ਵਿੱਚ ਇੱਕ ਨੈਸ਼ਨਲ ਐਜ਼ ID ਦੇ ਤੌਰ ਤੇ ਮੰਨਿਆ ਜਾਂਦਾ, ਉਹਨੂੰ ਅਸੀਂ ਰੈਜ਼ੀਡੈਂਸ਼ੀਅਲ ID ਕਹਿੰਦੇ ਆ। ਫੋਟੋ ID, residential ID ਜਿਹੜੀ ਉੱਥੇ ਇੰਡੀਆ ਦੇ ਵਿੱਚ ਚੱਲਦੀ ਹੈ। ਇੱਕ ਬੰਦੇ ਕੋਲ ਅਗਰ ਆਧਾਰ ਹੈਗਾ ਤਾਂ ਸਮਝ ਲਓ ਵੀ ਉਹ is a legitimate resident of India, ਕਿਉਂਕਿ ਜਿਹੜਾ ਆਧਾਰ ਐਕਟ ਹੈਗਾ ਉਹਦੇ ਅੰਡਰ ਇੱਕ ਇੰਡੀਅਨ ਰੈਜ਼ੀਡੈਂਟ ਨੂੰ ਹੀ ਆਧਾਰ ਮਿਲਦਾ ਸੀਗਾ। ਕੁਛ ਦੇਰ ਤੋਂ ਪਹਿਲਾਂ ਜਿਸ ਵੇਲੇ ਉਹ ਹੋਇਆ ਸੀ, ਚੱਲੀ ਇਹਦਾ ਨੋਟੀਫਿਕੇਸ਼ਨ ਆਈਆਂ ਸੀਗੀਆਂ, ਪਹਿਲਾਂ PIO ਆਇਆ, person of Indian origin the concept ਦਿੱਤਾ ਉਹਨਾਂ ਨੇ, ਫਿਰ OCI allow ਕੀਤਾ, Overseas Citizen of India, ਤਾਂ ਕਿ ਜਿਹੜੇ ਸਾਡੇ ਭਰਾ ਬਾਹਰ, ਭਾਰਤ ਤੋਂ ਬਾਹਰ ਰਹਿੰਦੇ ਨੇ ਕਿਸੇ ਵੀ ਕੰਟਰੀ ਦੇ ਵਿੱਚ, ਜਿਨ੍ਹਾਂ ਦੀਆਂ ਜੜ੍ਹਾਂ ਪਿੱਛੇ ਨੇ, ਜਿਹੜੇ ਜੰਮੇ ਪਲੇ ਵੀ ਇੰਡੀਆ 'ਚ ਨੇ ਕਈ, ਭਾਵੇਂ ਉਹਨਾਂ ਦੇ ਬੱਚੇ ਵੀ ਉੱਥੇ ਆ ਗਏ ਨੇ, ਪਰ ਬੱਚੇ ਵੀ ਇੰਟਾਈਟਲ ਸੀ OCI ਲੈਣ ਵਾਸਤੇ।
ਹੁਣ ਜਿਹੜੇ ਸਾਡੇ ਵੀਰ ਇੱਥੋਂ ਬਾਹਰੋਂ ਜਾਂਦੇ ਨੇ ਭਾਰਤ ਦੇ ਵਿੱਚ ਆਪਣੇ ਕਿਸੇ ਕੰਮਕਾਰ ਵਾਸਤੇ, ਕੋਈ ਪ੍ਰਾਪਰਟੀ ਸੇਲ ਕਰਨੀ ਹੈ, ਕੋਈ ਬੈਂਕ ਅਕਾਊਂਟ ਖੋਲ੍ਹਣਾ ਉਹਨਾਂ ਨੇ, ਅਗਰ ਅਸੀਂ ਉੱਥੇ ਕਿਤੇ ਵੀ ਕਿਸੇ ਨਾਲ ਹੋਰ ਕਿਸੇ ਤਰ੍ਹਾਂ ਵੀ ਟ੍ਰਾਂਜੈਕਸ਼ਨ ਕਰਨੀ, ਕੋਈ ਐਗਰੀਮੈਂਟ ਕਰਨੇ ਪੈਂਦੇ ਨੇ ਪ੍ਰਾਪਰਟੀ ਬਾਰੇ, ਤੇ ਉਹਨਾਂ ਕੋਲੋਂ ਪਹਿਲੀ ਜਿਹੜੀ ਡਿਮਾਂਡ ਹੁੰਦੀ, ਲਿਆਓ ਜੀ ਆਧਾਰ ਦੇ ਦਿਓ। ਜਦ ਕਿ ਜਿਹੜੇ ਨਾਨ ਰੈਜ਼ੀਡੈਂਟ ਨੇ ਉਹਨਾਂ ਵਾਸਤੇ ਆਧਾਰ ਜਿਹੜਾ ਡਾਕੂਮੈਂਟ ਵਿੱਚ ਮੈਂਡੇਟਰੀ ਨਹੀਂ ਆ। ਜਿਹੜੇ ਲੋਕ ਪੁਰਾਣੇ ਇੱਥੇ ਆ ਚੁੱਕੇ ਨੇ, ਜਿਸ ਵੇਲੇ NRI ਨਹੀਂ ਹੁੰਦੇ ਸੀਗੇ, ਉਹਨਾਂ ਨੂੰ PR ਨਹੀਂ ਸੀ ਜਾਂ ਇੱਥੋਂ ਦੀ ਸਿਟੀਜ਼ਨ ਨਹੀਂ ਸੀ ਲਈ, ਉਹਨਾਂ ਨੇ ਇੰਡੀਆ ਵਿੱਚ ਰਹਿੰਦਿਆਂ ਹੋਇਆਂ ਜਿਸ ਵੇਲੇ ਆਧਾਰ ਇਸ਼ੂ ਕਰਾ ਲਿਆ, ਉਹਨਾਂ ਦੇ ਕੋਲ ਆਧਾਰ ਸੀਗਾ, ਉਹ ਤੇ ਚਲੋ ਦੇ ਦਿੰਦੇ ਸੀਗੇ, ਬਿਨਾਂ ਪੁੱਛੇ ਪਕੜਾ ਦਿੱਤਾ। ਪਰ ਇੱਕ ਨਾਨ ਰੈਜ਼ੀਡੈਂਟ ਇੰਡੀਅਨ ਹੁੰਦੇ ਹੋਏ ਆਧਾਰ ਨੂੰ ਨਾ ਅਸੀਂ ਉਦੋਂ ਲੈ ਸਕਦੇ ਸੀਗੇ, ਇਸ਼ੂ ਕਰਾ ਸਕਦੇ, ਜੇ ਅਸੀਂ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰੀਏ ਕਿ ਮੈਂ ਤੇ ਇੰਡੀਆ ਰਹਿੰਦਾ ਸੀਗਾ ਪਹਿਲਾਂ, ਹੁਣ ਮੈਂ ਕੈਨੇਡਾ ਜਾਂ US ਜਾਂ ਕਿਸੇ ਹੋਰ ਕੰਟਰੀ ਦਾ ਸਿਟੀਜ਼ਨ ਬਣ ਗਿਆ ਵਾਂ ਤੇ ਮੈਨੂੰ ਆਧਾਰ ਦਿਓ, ਤੁਹਾਨੂੰ ਆਧਾਰ ਨਹੀਂ ਸੀ ਮਿਲਦਾ। ਫਿਰ ਅਸੀਂ ਇਹ ਇੱਕ ਸੁਜੈਸ਼ਨ ਦਿੰਦੇ ਹੁੰਦੇ ਸੀ ਆਪਣੇ ਜਿਹੜੇ ਇੱਥੋਂ ਦੇ ਵੀਰ ਹੈ, ਉਹਨਾਂ ਨੂੰ ਕਹੀਦਾ ਸੀ ਤੁਸੀਂ, ਜਦ ਕਿ ਤੁਹਾਡੇ ਵਾਸਤੇ ਮੈਂਡੇਟਰੀ ਨਹੀਂ ਹੈ, ਈਵਨ ਕਿ ਇਨਕਮ ਟੈਕਸ ਦੇ ਵਿੱਚ ਇੰਡੀਆ ਦੇ ਵਿੱਚ ਜਿਹੜਾ ਵਿਅਕਤੀ ਰਹਿ ਰਿਹਾ ਉਹਦਾ PAN and Aadhaar linking mandatory ਕਰ ਦਿੱਤਾ ਸੀਗਾ ਉਹਨਾਂ ਨੇ 139 ਸੈਕਸ਼ਨ ਦੇ ਅੰਡਰ ਆ ਕੇ। ਪਰ ਨਾਨ ਰੈਜ਼ੀਡੈਂਟ ਨੂੰ ਵਿੱਚ ਐਗਜ਼ੈਂਪਸ਼ਨ ਦਿੱਤੀ ਹੈ ਵੀ ਨਾਨ ਰੈਜ਼ੀਡੈਂਟ ਜਿਹੜੇ ਹੈਗੇ ਨੇ ਉਹਨਾਂ ਨੂੰ ਆਧਾਰ ਦੇ ਨਾਲ ਪੈਨ ਲਿੰਕ ਕਰਨਾ ਜ਼ਰੂਰੀ ਨਹੀਂ ਹੈ। ਇਹਦਾ ਮਤਲਬ ਹੈ ਵੀ ਉਹਨਾਂ ਦਾ ਆਧਾਰ ਵੀ ਜ਼ਰੂਰੀ ਨਹੀਂ ਹੈ, ਉਹਨਾਂ ਨੂੰ ਐਗਜ਼ੈਂਪਸ਼ਨ ਹੈਗੀ ਵਿੱਚ, ਪ੍ਰੋਵਾਈਡਡ ਕਿ ਤੁਹਾਡੀ ਉੱਥੇ ਨੈਸ਼ਨੈਲਿਟੀ ਸ਼ੋ ਹੋਵੇ, ਕਿਉਂਕਿ ਜਿਹੜੇ ਪੁਰਾਣੇ ਪੈਨ ਇਸ਼ੂ ਹੋਏ ਨੇ ਉਹ ਸਾਰਿਆਂ ਦੇ ਮੋਸਟਲੀ ਇੰਡੀਅਨ ਨੈਸ਼ਨੈਲਿਟੀ ਹੈਗੀ ਤੇ ਕਿਸੇ ਨੇ ਅੱਜ ਤੱਕ ਕਦੀ ਉਸ ਪਾਸੇ ਧਿਆਨ ਨਹੀਂ ਦਿੱਤਾ ਵੀ ਅਸੀਂ ਨੈਸ਼ਨੈਲਿਟੀ ਕਿਉਂ ਨਹੀਂ ਕਰਾਈਏ। ਆਧਾਰ ਫਿਰ ਇੱਕ ਡਿਮਾਂਡ ਆਈ ਵੀ ਇੱਕ ਆਧਾਰ ਅਸੀਂ ਕਰਦੇ ਹਾਂ, 2 ਸਾਲ ਪਹਿਲਾਂ ਦੀ ਗੱਲ ਹੈ, ਇੱਕ ਅਮੈਂਡਮੈਂਟ ਆ ਗਈ ਜੀ ਜਿਹੜਾ ਨਾਨ ਰੈਜ਼ੀਡੈਂਟ ਹੈਗਾ ਉਹ ਆ ਕੇ ਆਧਾਰ ਲੈ ਸਕਦਾ। ਸ਼ਰਤ ਕੀ ਲਗਾਈ ਨਾਲ ਉਹਨਾਂ ਨੇ ਵੀ 180 ਦਿਨ ਤੋਂ ਉੱਪਰ ਭਾਰਤ ਦੇ ਵਿੱਚ ਰਵਿਆ, ਕਿਉਂਕਿ OCI ਜਿਹੜਾ ਹੈਗਾ OCI ਦੇ ਵਿੱਚ ਅਨਲਿਮਟਿਡ ਪੀਰੀਅਡ ਵਾਸਤੇ ਉੱਥੇ ਰਿਹਾ ਜਾ ਸਕਦਾ। ਪਹਿਲਾਂ ਜਿਹੜੇ ਲੋਕ ਇੱਥੋਂ ਦੇ ਸਿਟੀਜ਼ਨ ਸੀ ਵੀਜ਼ਾ ਲੈ ਕੇ ਜਾਂਦੇ ਸੀਗੇ ਤੇ ਵੀਜ਼ਾ ਤੁਹਾਨੂੰ ਪਤਾ 6 ਮਹੀਨੇ ਤੋਂ ਬਾਅਦ ਉੱਥੇ ਸਟੇ ਨਹੀਂ ਮਿਲਦਾ ਸੀ। ਜੇ ਕਿਸੇ ਨੇ ਅਗਰ ਉੱਥੇ ਰਹਿਣਾ ਹੁੰਦਾ ਸੀ 6 ਮਹੀਨੇ ਤੋਂ ਬਾਅਦ ਕਿਸੇ ਵਜ੍ਹਾ ਕਰਕੇ ਵੀ, ਇਹ ਨਹੀਂ ਆ ਵੀ ਵੈਸੇ ਹੀ, ਕੋਈ ਉਹਨਾਂ ਦਾ ਕੰਮਕਾਰ ਇੱਦਾਂ ਦਾ ਹੈਗਾ, ਕੋਈ ਉਹਨਾਂ ਦੀਆਂ ਡੀਲਸ ਕਰਨ ਵਾਲੀਆਂ ਨੇ ਤੇ ਦੇ ਰਿਕੁਆਇਰਡ ਟਾਈਮ ਵੀ ਉੱਥੇ ਨੂੰ 6 ਮਹੀਨੇ ਤੋਂ ਜ਼ਿਆਦਾ ਰਵੇ, ਤੇ ਉਹਨਾਂ ਨੂੰ ਆਪਣਾ ਫੋਰਨ ਜਿਹੜੇ ਫੋਰਨਰਸ ਰਜਿਸਟ੍ਰੇਸ਼ਨ ਆਫਿਸ ਸੀ ਉੱਥੇ ਜਾ ਕੇ ਰਜਿਸਟਰਡ ਕਰਵਾਉਣਾ ਪੈਂਦਾ ਸੀਗਾ ਜੀ ਮੈਂ ਆਇਆ ਵਾਂ, ਤੇ ਉਹ ਉਹਨਾਂ ਦਾ ਜਿਹੜਾ ਵਿਜ਼ਟਰ ਵੀਜ਼ਾ ਸੀ ਉਹਦਾ ਸਟੇਟਸ ਚੇਂਜ ਕਰਕੇ ਉਹਨਾਂ ਨੂੰ ਨਵਾਂ ਵੀਜ਼ਾ ਦੇ ਦਿੰਦੇ ਸੀਗੇ ਤੇ ਉਹਨਾਂ ਦੀ ਸਟੇ ਨੂੰ ਐਕਸਟੈਂਡ ਕਰ ਦਿੰਦੇ ਸੀਗੇ। ਹੁਣ ਕੀ ਕੀਤਾ ਵੀ 180 ਦਿਨ ਤੋਂ ਬਾਅਦ ਜਿਹਦੇ ਕੋਲ OCI ਹੈਗਾ ਉਹ 180 ਦਿਨ ਤੋਂ ਬਾਅਦ ਆਪਣੀ ਮਰਜ਼ੀ ਨਾਲ ਜਿੰਨਾ ਚਿਰ ਮਰਜ਼ੀ ਉੱਥੇ ਸਟੇ ਕਰੇ, ਤੁਹਾਨੂੰ ਕਿਤੇ ਰਜਿਸਟਰ ਕਰਾਉਣ ਦੀ ਲੋੜ ਨਹੀਂ। ਉਸ ਕੰਟੈਕਸਟ ਦੇ ਵਿੱਚ ਜਾ ਕੇ ਪਹਿਲਾਂ 2 ਸਾਲ ਪਹਿਲਾਂ ਆਈ ਸੀਗੀ ਨੋਟੀਫਿਕੇਸ਼ਨ ਵੀ ਤੁਸੀਂ ਆਪਣਾ ਆਧਾਰ ਲੈ ਸਕਦੇ ਹੋ।
ਹੁਣ ਉਦੋਂ ਪ੍ਰੋਬਲਮ ਇਹ ਆਈਆਂ ਵੀ ਜਿਸ ਵੇਲੇ ਸਾਡਾ ਕੋਈ ਵੀਰ ਉੱਥੇ ਆਧਾਰ ਸੈਂਟਰ 'ਚ ਜਾਂਦੇ ਸੀ ਆਪਣਾ ਅਧਾਰ ਕਾਰਡ ਬਣਵਾਉਣ ਵਾਸਤੇ, ਕਹਿੰਦੇ ਸੀ ਜੇ ਅਸੀਂ ਨੌਨ ਰੈਜ਼ੀਡੈਂਟ ਆ, ਤੇ ਉਹਨਾਂ ਦੇ ਕੋਲ ਅਜੇ ਕੋਈ ਅਪਡੇਸ਼ਨ ਨਹੀਂ ਸੀ ਆਈ, ਨਾ ਕੋਈ ਫਾਰਮ ਨਵਾਂ ਸੀ, ਫਾਰਮ ਇੱਕੋ ਹੀ ਚੱਲਦਾ ਸੀ ਪੁਰਾਣਾ, ਵੀ ਜਿਹੜਾ ਫਾਰਮ ਇੱਕ ਆਧਾਰ ਐਪਲੀਕੇਸ਼ਨ ਫਾਰਮ ਹੁੰਦਾ, ਐਨਰੋਲਮੈਂਟ ਫਾਰਮ ਅਸੀਂ ਉਹਨੂੰ ਕਹਿ ਦਿੰਦੇ ਆ, ਉਹੀ ਭਰਿਆ ਜਾਂਦਾ ਸੀਗਾ ਤੇ ਉਹਦੇ ਵਿੱਚ NRI ਦੇ ਕਾਲਮ ਵੀ ਨਹੀਂ ਸੀ। ਹੁਣ ਜਨਵਰੀ 2024 ਦੇ ਵਿੱਚ ਗਵਰਨਮੈਂਟ ਨੇ ਇੱਕ ਅਮੈਂਡਮੈਂਟ ਦੇ ਦਿੱਤੀ ਹੈ ਵੀ ਅਗਰ ਤੁਸੀਂ ਬੀਇੰਗ ਏ ਨੌਨ ਰੈਜ਼ੀਡੈਂਟ ਆਪਣਾ ਅਧਾਰ ਕਾਰਡ ਲੈਣਾ ਚਾਹੁੰਦੇ ਹੋ ਤੇ you are welcome. ਉਹਨਾਂ ਨੇ ਇੱਕ ਫਾਰਮ ਸਪੈਸੀਫਾਈ ਕਰ ਦਿੱਤੇ ਨੇ ਅਲੱਗ-ਅਲੱਗ ਕੈਟੇਗਰੀ ਵਾਸਤੇ, ਅਲੱਗ-ਅਲੱਗ ਫਾਰਮ, ਉੱਥੇ ਜਾ ਕੇ ਐਨਰੋਲਮੈਂਟ ਫਾਰਮ ਭਰੋ ਨਵਾਂ, ਤੇ ਜਿਹਨੇ ਅਪਡੇਸ਼ਨ ਕਰਾਣੀ ਹੈ ਉਹ ਅਪਡੇਟ ਵੀ ਕਰਾ ਲਵੇ ਜਾ ਕੇ। ਉਹਦੇ ਆਧਾਰ ਐਕਟ ਦੇ ਅੰਡਰ ਉਹਨਾਂ ਨੇ ਕੀ ਕੀਤਾ, ਫਾਰਮ ਨੰਬਰ 1 ਜਾਰੀ ਕਰ ਦਿੱਤਾ। ਫਾਰਮ ਨੰਬਰ 1 ਉਹਨਾਂ ਵੀਰਾਂ ਵਾਸਤੇ ਜਿਹੜੇ, ਦੇਖੋ, NRI ਜਿਹੜੇ ਨੇ ਉਹ ਦੋ ਤਰ੍ਹਾਂ, ਅਸੀਂ ਇਹ ਕਹਿੰਦੇ, ਇੱਕ ਮੇਰੇ ਕੋਲ ਅਜੇ ਮੈਂ PR ਹੀ ਹਾਂ ਮੈਂ ਜਾਂ ਗ੍ਰੀਨ ਕਾਰਡ ਹੋਲਡਰ ਹਾਂ, ਤੇ ਮੇਰੇ ਕੋਲ ਪਾਸਪੋਰਟ ਇੰਡੀਅਨ ਹੀ ਰਹੇਗਾ ਜਦ ਤੱਕ ਮੈਂ ਇੰਡੀਅਨ ਸਿਟੀਜ਼ਨਸ਼ਿਪ ਨੂੰ ਰੈਨਾਉਂਸ ਕਰਕੇ ਆਪਣੀ ਦੂਜੀ ਕੰਟਰੀ ਦੀ ਸਿਟੀਜ਼ਨਸ਼ਿਪ ਨਹੀਂ ਲੈਂਦਾ ਤੇ ਮੇਰੇ ਕੋਲ ਪਾਸਪੋਰਟ ਦੂਸਰਾ ਨਹੀਂ ਮਿਲਦਾ। ਤਦ ਤੱਕ ਤੇ ਮੈਂ ਹੈਗਾ ਤੇ ਨੌਨ ਰੈਜ਼ੀਡੈਂਟ ਹੀ ਹਾਂ as per Indian Income Tax Act। ਤੇ ਉਹਨਾਂ ਨੇ ਇੱਕ ਫਾਰਮ 1 ਨੰਬਰ ਇਸ਼ੂ ਕਰਤਾ ਵੀ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਹੈਗਾ ਤੇ ਇੰਡੀਅਨ, ਕਿਉਂਕਿ ਇੰਡੀਅਨ ਪਾਸਪੋਰਟ ਵਾਲਿਆਂ ਦੇ ਪਾਸਪੋਰਟ ਦੇ ਉੱਤੇ ਇੰਡੀਅਨ ਐਡਰੈਸ ਲਿਖਿਆ ਹੁੰਦਾ ਮੋਸਟਲੀ, ਤੇ ਉਹਨਾਂ ਕੋਲ ਪਤਾ ਹੈਗੇ NRI ਨੇ, ਪਰ ਪਤਾ ਉਹਨਾਂ ਕੋਲ ਇੰਡੀਆ ਦਾ ਹੈਗਾ। ਉਹ ਫਾਰਮ 1 ਉਹਨਾਂ ਨੇ ਕਰਤਾ ਵੀ ਤੁਸੀਂ ਆਪਣਾ ਫਾਰਮ 1 ਭਰੋ ਤੇ ਆਪਣਾ ਡਾਟਾ ਸਾਰਾ ਨੂੰ ਅਪਡੇਟ ਕਰਾ ਲਓ ਤੇ you will come under NRI category in Aadhaar card. ਦੂਸਰਾ ਉਹਨਾਂ ਨੇ ਫਾਰਮ 2 ਨੰਬਰ ਫਾਰਮ ਦੇ ਦਿੱਤਾ ਆਧਾਰ ਐਕਟ ਦੇ ਅੰਡਰ, ਜਿਸ ਦੇ ਕੋਲ ਫੋਰਨ ਐਡਰੈਸ ਹੈ। ਫੋਰਨ ਐਡਰੈਸ ਮੋਸਟਲੀ ਇਹ ਮੰਨਿਆ ਜਾਂਦਾ ਵੀ ਜਿਹਦੇ ਕੋਲ ਆਪਣਾ ਇੰਡੀਆ, ਉਹ ਦੂਜੀ ਸਿਟੀਜ਼ਨਸ਼ਿਪ ਆ ਗਈ, ਕੈਨੇਡਾ ਦੀ ਆ ਗਈ, ਅਮਰੀਕਾ ਦੀ ਆ ਗਈ, ਆਸਟ੍ਰੇਲੀਆ ਦੀ, ਜਿਸ ਕੰਟਰੀ ਦੇ ਵਿੱਚ ਵੀ ਉਹ ਸੈਟਲਡ ਹੈ, ਉੱਥੋਂ ਦਾ ਪਾਸਪੋਰਟ ਆ ਗਿਆ। ਆਧਾਰ ਜਿਹੜੀ ਉਹਦੀ ਰੈਜ਼ੀਡੈਂਸ਼ੀਅਲ ID ਵੀ ਨੈਚੁਰਲ ਉੱਥੋਂ ਦਾ ਪੱਕਾ ਸਿਟੀਜ਼ਨ ਹੋ ਗਿਆ ਤਾਂ ਉੱਥੋਂ ਦੀ ਮਿਲਣੀ ਹੈ ਉਹਨੂੰ। ਜਿਸ ਕੋਲ ਫੋਰਨ ਰੈਜ਼ੀਡੈਂਸ਼ੀਅਲ ID ਹੈਗੀ ਹੈ, ਫੋਰਨ ਐਡਰੈਸ ਉਹਦੇ ਕੋਲ ਅਵੇਲੇਬਲ ਹੈਗਾ, ਉਹ ਆਪਣਾ ਜਿਹੜਾ ਅਧਾਰ ਕਾਰਡ ਬਣਾ ਸਕਦਾ। ਉਹਦੇ ਉੱਤੇ ਫਾਰਮ 2 ਭਰੇਗਾ, ਜਿਹੜੇ ਵੀ ਉੱਤੇ ਡਾਟਾ ਦਿੱਤਾ ਹੋਏਗਾ ਉਹ ਭਰੋ। ਆਨਲਾਈਨ ਵੀ ਭਰ ਸਕਦੇ ਆ, ਪਰ ਉੱਥੇ ਜਾਣਾ ਇਸ ਕਰਕੇ ਅਜੇ ਪੈਂਦਾ ਕਿਉਂਕਿ ਬਾਇਓਮੈਟ੍ਰਿਕ ਆਇਡੈਂਟੀਫਿਕੇਸ਼ਨ ਹੁੰਦੀ ਹੈ, ਤੁਹਾਡੇ ਫਿੰਗਰਪ੍ਰਿੰਟਸ ਲੈਂਦੇ ਨੇ। ਕੱਲ੍ਹ ਨੂੰ ਜਿਸ ਵੇਲੇ ਵੀ ਕੋਈ ਅਮੈਂਡਮੈਂਟ ਹੋਣੀ ਹੈ, ਤੁਹਾਡੇ ਫਿੰਗਰਪ੍ਰਿੰਟਸ ਦੇ ਨਾਲ ਉਹਦੀ ਅਮੈਂਡਮੈਂਟ ਹੋਣੀ, ਫਿੰਗਰਪ੍ਰਿੰਟਸ ਲੱਗਣਗੇ, ਉੱਥੇ ਜਾ ਕੇ ਆਧਾਰ ਸੈਂਟਰ ਦੇ ਤੁਹਾਡੀ ਫਾਈਲ ਖੁੱਲੇਗੀ ਤੇ ਕਿਸੇ ਤਰ੍ਹਾਂ ਦੀ ਵੀ ਤੁਸੀਂ ਉਹਦੇ ਵਿੱਚ ਅਮੈਂਡਮੈਂਟ, ਅਪਡੇਸ਼ਨ ਕਰਵਾ ਸਕਦੇ ਹੋ। ਫਿਰ ਉਹਨਾਂ ਨੇ ਕਰਤਾ ਵੀ ਜਿਹੜੇ ਮਾਈਨਰ ਹੈਗੇ ਨੇ, ਨਾਨ ਰੈਜ਼ੀਡੈਂਟਸ, ਇੰਡੀਆ ਤੋਂ ਬਾਹਰ ਰਹਿ ਰਹੇ ਨੇ, ਉੱਥੇ ਨਹੀਂ ਰਹਿ ਰਹੇ, ਤੇ ਮਾਈਨਰ ਜਿਹੜਾ ਫਾਰਮ ਨੰਬਰ 3 ਭਰੇਗਾ, ਉਹ ਫਾਰਮ ਨੰਬਰ 3 ਜਿਹਦੇ ਕੋਲ ID ਅਜੇ ਇੰਡੀਅਨ ਹੈ, that ਮੀਨ ਅਜੇ ਉਹਨੇ ਸਿਟੀਜ਼ਨਸ਼ਿਪ ਨਹੀਂ ਲਈ ਹੋਈ।
ਫਾਰਮ ਨੰਬਰ 4 ਉਸ ਮਾਈਨਰ ਵਾਸਤੇ ਹੈਗਾ ਵੀ ਜਿਹੜਾ ਫਾਰਮ ਜਿਹਦੇ ਕੋਲ ਸਪੋਜ਼ ਕੋਈ ਫੈਮਿਲੀ ਇੱਥੇ ਆ ਗਈ, ਉਹਨਾਂ ਦਾ ਬੱਚਾ, ਉਹਨਾਂ ਦੀ ਬੇਟੇ ਬੇਟੀ ਇੱਥੇ ਜੰਮੇ ਜੰਮੇ ਨੇ, ਉਹਨਾਂ ਕੋਲ ਪਾਸਪੋਰਟ ਦੂਸਰਾ ਹੈਗਾ ਬਾਹਰਲਾ, ਤੇ ਉਹ ਵੀ ਇੰਟਾਈਟਲ ਨੇ ਅਧਾਰ ਕਾਰਡ ਲੈਣ ਵਾਸਤੇ, ਉਹਨਾਂ ਦਾ ਫਾਰਮ ਨੰਬਰ 4। ਹੁਣ ਪੁਰਾਣੇ ਆਧਾਰ ਜਿਹੜੇ ਬਣੇ ਹੋਏ ਨੇ, ਇੱਕ ਅਪਡੇਸ਼ਨ ਫਾਰਮ ਉਹਨਾਂ ਨੇ ਨਾਲ ਦੇ ਦਿੱਤਾ ਵੀ ਤੁਸੀਂ ਆਪਣਾ ਡਾਟਾ ਅਪਡੇਟ ਕਰਾ ਲਓ। ਜਿਹੜੇ ਪੁਰਾਣੇ ਬਣੇ ਨੇ, ਉਹਨਾਂ ਵਾਸਤੇ ਫਾਰਮ 9 ਨੰਬਰ ਉਹਨਾਂ ਨੇ ਦਿੱਤਾ। ਅਸੀਂ ਫਾਰਮ ਨੰਬਰ 9 ਭਰ ਕੇ ਆਪਣਾ ਜਿਹੜਾ ਪ੍ਰੈਜ਼ੈਂਟ ਡਾਟਾ ਹੈਗਾ, ਉਹ ਉੱਥੇ ਆਧਾਰ ਸੈਂਟਰ 'ਚ ਜਾ ਕੇ ਜਿਹੜੇ ਵੀਰ ਇੱਥੋਂ ਜਾਂਦੇ ਨੇ, ਨਾਨ ਰੈਜ਼ੀਡੈਂਟਸ ਇੱਥੇ ਜਾਂਦੇ ਨੇ, ਆਪਣਾ ਡਾਟਾ ਅਪਡੇਟ ਕਰਵਾ ਸਕਦੇ ਨੇ। ਪਰ ਸ਼ਰਤ ਉਹਦੇ ਵਿੱਚ ਉਹਨਾਂ ਨੇ 182 ਦੀ ਅਜੇ ਅਬੋਲਿਸ਼ ਨਹੀਂ ਕੀਤੀ, ਕਿਉਂਕਿ ਜਿਹੜਾ ਜਿੱਦਾਂ ਪਹਿਲਾਂ ਹੀ ਪ੍ਰੀਐਮਬਲ ਹੈਗਾ ਸਾਡੇ ਆਧਾਰ ਐਕਟ ਦਾ, ਉਹ ਹੈਗਾ ਰੈਜ਼ੀਡੈਂਟ ਵਾਸਤੇ। ਤੇ ਇੱਕ ਵਿਅਕਤੀ ਇੰਡੀਆ ਦੇ ਇਨਕਮ ਟੈਕਸ ਦੇ ਅਕੋਰਡਿੰਗਲੀ ਜਾਂ ਫੈਮਾ ਦੇ ਅੰਡਰ ਆ ਕੇ ਵੀ ਅਗਰ ਉਹਦਾ ਰੈਜ਼ੀਡੈਂਸ਼ੀਅਲ ਸਟੇਟਸ ਐਨਾਲਿਸਿਸ ਕੀਤਾ ਜਾਂਦਾ, ਤਾਂ ਉਹੀ ਹੁੰਦਾ ਜਿਹਦਾ 182 ਤੋਂ ਦਿਨ ਤੋਂ ਜ਼ਿਆਦਾ ਉੱਥੇ ਰਿਹਾ। ਦੂਸਰਾ ਕਈ ਵਾਰੀ ਇਹ ਆ ਜਾਂਦਾ ਹੈ ਵੀ ਜਿਹੜਾ ਪਿੱਛੇ ਜਿਹੇ ਇਹਨਾਂ ਨੇ ਅਮੈਂਡਮੈਂਟ ਪਿਛਲੇ ਸਾਲ ਕੀਤੀ ਸੀ, ਉਹਦੇ ਚ ਕਹਿ ਦਿੱਤਾ ਸੀਗਾ ਵੀ 60 ਦਿਨ ਕਰ ਦਿੱਤਾ 182 ਤੋਂ। ਉਹ 60 ਡੇ ਹੈਗਾ ਵੀ ਜਿਹੜਾ ਬੰਦਾ ਵਿਅਕਤੀ ਇੰਡੀਆ ਦੇ ਵਿੱਚ 60 ਦਿਨ ਤੋਂ ਵੱਧ ਰਿਹਾ ਹੈ ਉੱਥੇ, ਉਹਦੀ ਇਨਕਮ 15 ਲੱਖ ਤੋਂ ਜ਼ਿਆਦਾ ਹੈਗੀ ਕੋਈ ਰਿਟਰਨ ਭਰਨ ਵਾਸਤੇ ਕਿਸੇ ਵੀ ਸੋਰਸ ਤੋਂ ਇੰਡੀਆ ਦੇ ਵਿੱਚ, ਉਹ ਆਪਣੀ return as a non resident ਭਰ ਸਕਦਾ ਹੈ, ਉਹਨੂੰ 60 ਇੰਡੀਅਨ ਭਰ ਸਕਦਾ ਹੈ, ਉਹਨੂੰ 182 ਦਿਨ ਕਾਊਂਟ ਕਰਨ ਦੀ ਲੋੜ ਨਹੀਂ ਹੈਗੀ ਅਗਰ ਉਹਦੀ ਇਨਕਮ 15 ਲੱਖ ਤੋਂ ਉੱਪਰ ਹੈਗੀ। ਉਹਨਾਂ ਦੀ ਕੈਟੇਗਰੀ ਉਹਨਾਂ ਨੇ ਸੈਪਰੇਟ ਬਣਾ ਦਿੱਤੀ। ਅੱਜ ਵੀ ਹਰਦੀਪ ਜੀ, ਅਸੀਂ ਜਿਹੜੇ ਸਾਡੇ ਵੀਰ ਬਾਹਰ ਰਹਿ ਰਹੇ ਨੇ, ਉਹਨਾਂ ਨੂੰ ਇਹੀ ਕਹਿੰਦੇ ਆ, ਠੀਕ ਹੈ, ਅਧਾਰ ਕਾਰਡ ਇਹ ਜਿਹੜਾ ਆਇਡੈਂਟੀਟੀ ਹੈ ਇੰਡੀਆ ਦੇ ਵਿੱਚ, ਬੇਸਿਕ ਇੱਕ ਚੀਜ਼ ਇਹ ਸਮਝੋ ਵੀ ਆਧਾਰ ਜਿਹੜਾ ਕਾਰਡ ਹੈ, ਉਹ ਇੰਡੀਅਨ ਗਵਰਨਮੈਂਟ ਨੇ ਇੰਡੀਅਨ ਰੈਜ਼ੀਡੈਂਟਸ ਵਾਸਤੇ ਬਣਾਇਆ। ਜਿਹੜੇ ਵੀਰਾਂ ਨੇ ਅਪਡੇਟ ਨਹੀਂ ਕਰਾਇਆ, ਉਹਨਾਂ ਨੂੰ ਸਿਰਫ ਇਹੀ ਹੁੰਦਾ ਜਾਂ ਤੇ ਹੁਣ ਅਪਡੇਟ ਕਰਾ ਲੈਣ ਆਪਣੇ ਜਿਹੜੇ ਫਾਰਮ ਜਦੋਂ ਵੀ ਉਹਨਾਂ ਦਾ ਚੱਕਰ ਲੱਗੇ ਉੱਥੇ, ਕਿਉਂਕਿ ਬਾਇਓਮੈਟ੍ਰਿਕ ਹੈਗਾ, ਉਹਨਾਂ ਦੀ ਫਾਈਲ ਖੁੱਲਣੀ ਤਾਂ ਆ ਜਦੋਂ ਫਿੰਗਰਪ੍ਰਿੰਟਸ ਲਏ ਜਾਣਗੇ। ਇਸ ਕਰਕੇ ਜਦੋਂ ਵੀ ਉਹਨਾਂ ਦਾ ਉੱਧਰ ਚੱਕਰ ਲੱਗੇ, ਆਪਣਾ ਇਹ ਜਿਹੜਾ ਅਧਾਰ ਕਾਰਡ ਅਪਡੇਟ ਕਰਾ ਕੇ ਤੇ ਆਰਾਮ ਨਾਲ ਫਿਰ ਜਦੋਂ ਜਦੋਂ ਮਰਜ਼ੀ ਜਾਣ, ਆਧਾਰ ਮੰਗਣ ਤੇ ਉਹ ਨਵਾਂ ਆਧਾਰ ਨੰਬਰ ਤੇ ਸੇਮ ਹੀ ਰਹਿਣਾ, ਪਰ ਉਹਦੇ ਵਿੱਚ ਜਿਹੜਾ ਕਿਸੇ ਵੇਲੇ ਸਕੈਨ ਕਰਨਗੇ, ਉਹਦੇ 'ਚ ਡਾਟਾ ਬਦਲਿਆ ਹੋਣਾ ਸਾਰਾ ਇਹਨਾਂ ਦਾ। ਨਾਨ ਰੈਜ਼ੀਡੈਂਟ ਆਇਆ ਨੂੰ ਆਧਾਰ ਉੱਥੇ ਯੂਜ਼ ਕਰ ਸਕਦੇ ਨੇ for their residential ID in India, ਜਿੱਦਾਂ ਬਾਕੀਆਂ ਦੀ ਆਮ ਇੰਡੀਅਨਸ ਦੀ ਹੈਗੀ ਹੈ। ਤੇ ਇਸ ਕਰਕੇ ਹੈਗਾ ਵੀ ਇਹ ਇੱਕ ਤੇ ਨਵੀਂ ਜਿਹੜੀ ਅਮੈਂਡਮੈਂਟ ਆਈ ਹੈ, ਇਹਨੂੰ ਵੀ ਜਦੋਂ ਵੀ ਜਿਹੜਾ ਵੀ ਉੱਥੇ ਕੋਈ ਜਾਵੇ ਵੀਰ, ਉੱਥੇ ਜਾ ਕੇ ਆਪਣੀ ਅਪਡੇਸ਼ਨ ਆਪਣਾ ਕਰਾ।
ਜੀ, ਤੁਸੀਂ ਬੜੇ ਵਧੀਆ ਤਰੀਕੇ ਨਾਲ ਜੀ ਸਾਨੂੰ ਸਾਰਾ ਐਕਸਪਲੇਨ ਕੀਤਾ, ਪਰ ਫਿਰ ਸਟਿਲ ਅਜੇ ਕੁਝ ਕਨਫਿਊਜ਼ਨਸ ਹੈਗੀਆਂ ਨੇ, ਜਿਸ ਤਰ੍ਹਾਂ ਤੁਸੀਂ ਨੰਬਰ ਆਫ ਡੇਜ਼ ਦੀ ਗੱਲ ਕੀਤੀ ਹੈਗੀ ਹੈ। ਆਮ ਤੌਰ ਦੇ ਉੱਤੇ ਜਿਹੜਾ NRI ਹੈਗਾ ਹੈ, ਚਲੋ ਇਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਇਹ ਗੱਲ ਕਰ ਲਾਂ ਕਿ ਜਦੋਂ NRI's ਨੂੰ ਵੀ ਅਸੀਂ ਡਿਫਰੈਂਸ਼ੀਏਟ ਜਿਹੜਾ ਕਰਦੇ ਹਾਂ, ਡੂਅਲ ਸਿਟੀਜ਼ਨਸ਼ਿਪ ਹੈ, OCI ਦਾ ਤੁਸੀਂ ਜ਼ਿਕਰ ਕੀਤਾ, PIO I think so ਕਾਫੀ ਥਾਵਾਂ ਤੋਂ ਹੁਣ ਖਤਮ ਕਰ ਦਿੱਤਾ ਗਿਆ ਜਾਂ ਸ਼ਾਇਦ ਖਤਮ ਹੀ ਕਰ ਦਿੱਤਾ ਗਿਆ ਹੈ। ਸੋ ਕੀ ਜਿਹੜਾ ਡੂਅਲ ਸਿਟੀਜ਼ਨ ਨੇ ਜਾਂ ਜਿਸ ਤਰ੍ਹਾਂ OCI card holders, ਅਸੀਂ ਜ਼ਿਆਦਾਤਰ ਕੈਨੇਡਾ 'ਚ ਹੈਗੇ ਹਾਂ, ਕੈਨੇਡੀਅਨ ਪਾਸਪੋਰਟ ਹੈਗਾ ਪਰ ਨਾਲ OCI card ਹੈਗਾ, ਜਿਸ ਨੂੰ ਕਿ ਅਸੀਂ ਲਾਈਫ ਲੌਂਗ ਵੀਜ਼ਾ ਕਹਿ ਦਿੰਦੇ ਹੈਗੇ ਹਾਂ। ਸੋ ਕੀ ਉਹਦੇ 'ਚ ਵੀ ਕੋਈ ਡਿਫਰੈਂਸੀਏਸ਼ਨ ਹੈਗੀ ਹੈ ਅਧਾਰ ਕਾਰਡ ਦੇ ਸੰਬੰਧ ਵਿੱਚ ਜਾਂ ਉਹ ਬਲੈਂਕਟ ਸਭ ਦੇ ਉੱਤੇ ਉਸੇ ਤਰੀਕੇ ਨਾਲ ਲਾਗੂ ਹੁੰਦਾ ਹੈਗਾ?
ਉਹ ਅਗਰ ਕਿਸੇ ਵਿਅਕਤੀ ਨੇ ਆਧਾਰ ਨਹੀਂ ਲਿਆ, ਨਹੀਂ ਲੈਣਾ ਚਾਹੁੰਦਾ, ਉਹਨੂੰ ਵੀ ਕੋਈ ਜ਼ਰੂਰਤ ਨਹੀਂ ਹੈ ਆਧਾਰ ਦੀ, ਜਿਹਦੇ ਕੋਲ OCI ਹੈਗਾ। OCI ਨੂੰ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਇੱਕ ਕੰਸੀਡਰ ਕੀਤਾ ਗਿਆ। ਤੇ ਤੁਸੀਂ ਦੇਖੋਗੇ ਜਿਹੜਾ ਤੁਹਾਡਾ OCI card ਤੁਹਾਨੂੰ ਦਿੰਦਾ ਨਾ ਬੁਕਲੇਟ ਇੱਕ ਇੰਡੀਅਨ ਪਾਸਪੋਰਟ ਦੇ ਵਾਂਗ, ਉਹਦੇ ਬੈਕ ਪੇਜ ਦੇ ਉੱਤੇ ਉਹਦਾ ਤੁਹਾਡਾ ਕੈਨੇਡਾ ਦਾ ਜਾਂ ਆਸਟ੍ਰੇਲੀਆ ਦਾ, ਜਿੱਥੇ ਤੁਸੀਂ ਰਹਿ ਰਹੇ ਹੋ, ਜਿੱਥੋਂ ਦੇ ਸਿਟੀਜ਼ਨ ਹੋ, ਉੱਥੇ ਦਾ ਐਡਰੈਸ ਹੈਗਾ ਉਹਦੇ ਉੱਤੇ। ਤੇ ਤੁਹਾਡੀ ਜਿਹੜੀ ਇੱਕ ਓਵਰਆਲ ਜਿਹੜੀ ID ਬਣਦੀ ਹੈ, ਤੁਹਾਡਾ OCI ਤੁਹਾਡੀ ਉੱਥੇ ID ਹੈ। ਹੁੰਦਾ ਇਹ ਹੈ ਵੀ ਜਿਹਨਾਂ ਕੋਲ OCI ਨਹੀਂ ਹੈ, ਜਿਹੜੇ ਪਾਸਪੋਰਟ ਤੁਸੀਂ ਕਿਸੇ ਵੀ ਕੰਟਰੀ ਦਾ ਲੈ ਲਓ, ਇੱਕ ਅੱਧੇ ਕੰਟਰੀ ਨੂੰ ਛੱਡ ਕੇ, ਉਹ ਪਿਛਲੇ ਪਾਸੇ ਇੱਕ ਪੇਜ ਬਣਿਆ ਹੁੰਦਾ, ਪਰ ਉਹ ਅਫੀਸ਼ੀਅਲੀ ਆਪ ਨਹੀਂ ਲਿਖ ਕੇ ਦਿੰਦੇ ਜਿਹੜੇ ਇਸ਼ੂਇੰਗ ਅਥਾਰਟੀ ਹੁੰਦੀ ਹੈ ਐਡਰੈਸ ਤੁਹਾਡਾ। ਉਹ ਤੁਹਾਨੂੰ ਹੁੰਦਾ ਵੀ ਪੈਨਸਲ ਦੇ ਨਾਲ ਤੁਸੀਂ ਆਪਣਾ ਐਡਰੈਸ ਉੱਥੇ ਅਪਡੇਟ ਕਰ ਸਕਦੇ ਹੋ। ਅਦਰਵਾਈਜ਼ ਕੈਨੇਡੀਅਨ ਪਾਸਪੋਰਟ ਚੁੱਕ ਲਓ ਤੁਸੀਂ, ਅਮਰੀਕਨ ਪਾਸਪੋਰਟ ਲੈ ਲਓ, ਉਹਨਾਂ ਦੇ ਉੱਤੇ ਤੁਹਾਡਾ ਇੱਥੋਂ ਦਾ ਕੈਨੇਡਾ ਜਾਂ ਅਮਰੀਕਾ ਦਾ ਐਡਰੈਸ ਦਾ ਕੋਈ ਪੇਜ ਨਹੀਂ ਹੁੰਦਾ। ਉਹਦੇ ਵਾਸਤੇ ਤੁਹਾਨੂੰ ਅਗਰ ਕੋਈ ਉੱਥੇ ਕੋਈ ਡਿਜੀਟਲ ਕੋਈ ਪੈਨ ਬਣਾਉਣਾ ਪੈ ਜਾਂਦਾ ਉੱਥੇ ਸਾਨੂੰ ਨਾਨ ਰੈਜ਼ੀਡੈਂਟਸ ਦਾ, ਉਹਦੇ ਵਾਸਤੇ ਅਸੀਂ ਬੈਂਕ ਚੋਂ ਲੈ ਕੇ ਦਿੰਦੇ ਆ ਉਸ ਕੰਟਰੀ ਦੇ ਬੈਂਕ ਅਕਾਊਂਟ ਤੇ ਫਸਟ ਪੇਜ, ਜਿਹਦੇ ਉੱਤੇ ਐਡਰੈਸ ID ਬਣੀ ਹੁੰਦੀ ਹੈ। ਇਸ ਕਰਕੇ ਹੈਗਾ ਵੀ ਜਿਹਦੇ ਕੋਲ ਤੇ OCI ਹੈਗਾ, ਉਹਨਾਂ ਨੂੰ ਤੇ ਵੈਸੇ ਵੀ ਆਧਾਰ ਦੀ ਲੋੜ ਨਹੀਂ ਹੈਗੀ। ਜੋ ਅਸੀਂ ਉਹਨੂੰ ਅਸੀਂ ਲੀਗਲੀ ਉਹਨੂੰ ਐਨਾਲਿਸਾਈਜ਼ ਕਰਦੇ ਹਾਂ, ਕੋਈ ਜ਼ਰੂਰਤ ਨਹੀਂ ਹੈ ਅਧਾਰ ਕਾਰਡ ਦੀ। ਇਹ ਨਹੀਂ ਹੈਗਾ ਅਮੈਂਡਮੈਂਟ ਹੋ ਗਈ ਤੇ ਚਲੇ ਜੀ ਅਸੀਂ ਉਹਨੂੰ ਅਮੈਂਡਮੈਂਟ ਕਰਾਈਏ ਤੇ ਅਧਾਰ ਕਾਰਡ ਨਾ ਲਈਏ, ਉੱਥੇ ਜਾ ਕੇ ਜ਼ਰੂਰ ਲਈਏ। ਜ਼ਰੂਰੀ ਵਾਲੀ ਗੱਲ ਨਹੀਂ ਹੈ। ਉਹਨਾਂ ਨੇ ਇੱਕ ਆਪਸ਼ਨ ਦਿੱਤੀ ਹੈ ਵੀ ਆਪਣਾ ਡਾਟਾ ਤੁਸੀਂ ਅਗਰ ਅਪਡੇਟ ਕਰਾਉਣਾ ਚਾਹੁੰਦੇ ਹੋ ਆਧਾਰ ਦੇ ਵਿੱਚ, ਤੇ ਤੁਹਾਨੂੰ ਇਹ ਹੁਣ ਫਾਰਮ ਭਰ ਕੇ ਇਹਨਾਂ ਨੂੰ ਤੁਸੀਂ ਜਾ ਕੇ ਕਰ ਸਕਦੇ ਹੋ। ਜੇ ਕੋਈ ਵਿਅਕਤੀ ਉੱਥੇ ਲੈਣਾ ਚਾਹੁੰਦਾ ਆਧਾਰ, ਤੇ ਉਹਨਾਂ ਨੂੰ ਅਲਾਉ ਕਰਤਾ ਹੁਣ ਹਰ ਸੈਂਟਰ ਦੇ ਉੱਤੇ। ਇਹ ਜਿਹੜੇ ਜਿਹੜੇ ਮੈਂ ਪਹਿਲੇ ਫਾਰਮ ਬੋਲੇ ਨਾ, ਫਾਰਮ 1, 2, 3, 4 ਜਾਂ 9 ਨੰਬਰ, ਇਹ ਉੱਥੇ ਅਵੇਲੇਬਲ ਨੇ। ਜਿਹੜੀਆਂ ਪਹਿਲੀ ਅਨਾਉਂਸਮੈਂਟ ਹੋਈ ਸੀ, ਉਦੋਂ ਇਹ ਫਾਰਮ ਨਹੀਂ ਸੀ ਅਵੇਲੇਬਲ ਉਹ ਸੈਂਟਰ ਤੇ, ਤੇ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਜਿਹੜੇ ਫੈਸਿਲਿਟੇਸ਼ਨ ਸੈਂਟਰ ਸੀਗੇ।
ਹੁਣ ਇੱਕ ਸੁਵਿਧਾ ਜਿਹੜੀ ਹੁਣ ਉਹ ਮਿਲ ਗਈ ਹੈਗੀ ਹੈ NRI's ਨੂੰ ਕਿ ਤੁਸੀਂ ਜੇ ਚਾਹੁੰਦੇ ਹੋ ਤਾਂ ਤੁਸੀਂ ਨਾਲ ਅਧਾਰ ਕਾਰਡ ਬਣਾ ਸਕਦੇ ਹੋ। ਪਰ ਦੂਸਰੇ ਪਾਸੇ ਜਿਹੜੇ ਤੁਸੀਂ ਡੇਟਸ ਦਾ ਜ਼ਿਕਰ ਕੀਤਾ ਹੈਗਾ ਹੈ ਕਿ 182 ਦਿਨ ਸੀ ਪਹਿਲਾਂ, ਹੁਣ ਉਹ 60 ਦਿਨ ਕਰ ਦਿੱਤੇ ਗਏ ਨੇ। ਪਰ ਜ਼ਿਆਦਾਤਰ ਜਦੋਂ NRI ਜਾਂਦੇ ਨੇ ਉੱਥੇ, you know 15-20 ਦਿਨ, ਮਹੀਨਾ, ਸਵਾ ਮਹੀਨਾ ਜੇ ਰਹਿੰਦੇ ਨੇ, ਕੀ ਉਹਨਾਂ ਨੂੰ ਫਿਰ ਉਹ ਐਲੀਜੀਬਲ ਨਹੀਂ ਹੈਗੇ ਜੇਕਰ ਉਹ ਚਾਹੁੰਦੇ ਵੀ ਨੇ ਕਿ ਉਹ ਉਸ ਆਪਣਾ ਅਧਾਰ ਕਾਰਡ ਲੈ ਲੈਣ?
ਨਹੀਂ, ਉਹਨਾਂ ਨੂੰ ਅਧਾਰ ਕਾਰਡ ਲੈਣ ਵਾਸਤੇ 180 ਡੇਜ਼ ਤੋਂ ਉੱਪਰ ਉੱਥੇ ਰਹਿਣਾ ਪਏਗਾ, ਕਿਉਂਕਿ ਆਧਾਰ ਦਾ ਜਿਹੜਾ ਐਕਟ ਉਹ ਹੈ ਹੀ ਇੰਡੀਅਨ ਰੈਜ਼ੀਡੈਂਟ ਵਾਸਤੇ ਵੇ, ਤੇ ਜਿਹੜਾ ਇਨਕਮ ਟੈਕਸ ਐਕਟ ਹੈ ਜਾਂ ਫੈਮਾ ਹੈ ਤੁਹਾਡਾ, ਦੋਨਾਂ ਦੇ ਵਿੱਚ ਜਿਹੜੀ ਡੈਫੀਨੇਸ਼ਨ ਹੈ ਇੰਡੀਅਨ ਇਹਦੀ ਨਾਨ ਰੈਜ਼ੀਡੈਂਟ ਦੀ, ਉਹਦੀ 180 ਡੇਜ਼ ਦੀ ਹੈਗੀ ਹੈ ਅਜੇ ਤੱਕ।
180 ਡੇ ਤੋਂ ਬਾਅਦ ਰਵਾਂਗੇ ਤਾਂ ਉੱਥੋਂ ਦੇ ਸਿਟੀਜ਼ਨ ਉੱਥੇ ਆ ਜਾਂਦਾ resident but not ordinary resident for time being। ਜੇ ਉਹ ਪਿੱਛੇ ਅੱਗੇ ਹੋਰ ਅਗਰ ਦੂਰ ਚਲੇ ਜਾਈਏ ਉਹਨੂੰ ਪੜ੍ਹਦੇ ਪੜ੍ਹਦੇ ਵੀ 10 ਸਾਲਾਂ ਚੋਂ 4 ਸਾਲ ਉੱਥੇ ਰਿਹਾ, 7 ਸਾਲਾਂ ਚ ਇੰਨੇ ਰਿਹਾ, ਉਹ ਫਿਰ ਇੰਡੀਅਨ ਰੈਜ਼ੀਡੈਂਟ ਆ ਜਾਂਦਾ। ਪਰ ਜਿਹਨੇ ਆ ਕੇ ਇੱਕ ਸਾਲ ਹੀ ਰਹਿਣਾ ਹੈਗਾ ਤੇ ਉਹ ਜਦੋਂ ਲੈਣ ਵਾਸਤੇ ਉਹਦਾ ਸਟੇਟਸ ਫਿਰ ਇੱਕ ਸਾਡੇ ਕੋਲ ਹੋਰ ਹੈਗੇ, ਇੱਕ ਰੈਜ਼ੀਡੈਂਟ ਸਟੇਟਸ ਹੈ ਜਿਹੜੇ ਇੰਡੀਅਨ ਨੇ, ਇੱਕ resident but not ordinary resident ਤੇ ਇੱਕ non resident. Non resident status ਸਾਨੂੰ ਦੇ ਦਿੱਤਾ ਗਵਰਨਮੈਂਟ ਨੇ, ਅਸੀਂ ਉੱਥੇ ਰਹਿ ਨਹੀਂ ਰਹੇ, ਸਾਨੂੰ ਨਾਨ ਰੈਜ਼ੀਡੈਂਟ ਇੰਡੀਅਨ ਕਿਹਾ ਹੀ ਜਾਂਦਾ ਨਾ। ਤੇ ਇਸ ਕਰਕੇ ਵੀ ਜ਼ਰੂਰੀ ਨਹੀਂ ਹੈ ਵੀ ਹਰ ਨਾਨ ਰੈਜ਼ੀਡੈਂਟ ਕੋਲ ਅਧਾਰ ਕਾਰਡ ਹੋਣਾ। ਹਾਂ, ਇਹ ਹੈਗਾ ਵੀ ਅਧਾਰ ਕਾਰਡ ਦੇ ਵਿੱਚ ਅੱਜ ਤੱਕ ਉਸ ਐਕਟ ਦੇ ਵਿੱਚ ਆਧਾਰ ਜਿਨ੍ਹਾਂ ਦੇ ਪੁਰਾਣੇ ਬਣੇ ਨੇ, ਸਰੈਂਡਰ ਕਰਨ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ, ਪਰ ਉਹਨਾਂ ਨੂੰ ਤੁਸੀਂ ਹੁਣ ਅਪਡੇਟ ਕਰਵਾ ਸਕਦੇ ਹੋ ਆਪਣਾ ਡਾਟਾ ਜਿਹੜਾ ਉਹਨਾਂ ਨੇ ਇਹ।
ਰਾਈਟ, ਬਟ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜੇਕਰ OCI card ਵੀ ਹੈਗਾ ਤੁਹਾਡਾ ਤੇ ਉਹੀ ਤੁਹਾਨੂੰ ਜਿਹੜਾ ਅਧਾਰ ਕਾਰਡ ਦੇ ਬੈਨੀਫਿਟਸ ਹੈਗੇ ਨੇ, ਉਹ ਉੱਤੋਂ ਵੀ ਮਿਲ ਸਕਦੇ ਨੇ। ਪਰ ਅਧਾਰ ਕਾਰਡ ਜਿਹੜਾ ਹੈਗਾ ਇੱਕ ਆਇਡੈਂਟੀਟੀ ਹੈਗੀ ਹੈ ਬੇਸਿਕਲੀ, ਜਿਸ ਤਰ੍ਹਾਂ ਤੁਸੀਂ ਦੱਸਿਆ, ਪਰ ਹੋਰ ਕੀ ਫਾਇਦੇ ਨੇ ਅਧਾਰ ਕਾਰਡ ਦੇ NRIs ਵਾਸਤੇ?
ਦੇਖੋ, NRIs ਵਾਸਤੇ ਅਧਾਰ ਕਾਰਡ ਦੇ ਕੋਈ ਫਾਇਦੇ ਨਹੀਂ ਹੈ, ਕਿਉਂਕਿ NRI ਨੇ ਕੋਈ ਉੱਥੇ ਬੈਨੀਫਿਟ ਨਹੀਂ ਲੈਣਾ ਹੁੰਦਾ ਜਿਹੜੀਆਂ ਗਵਰਨਮੈਂਟ ਸਕੀਮਸ ਦਿੰਦੀਆਂ ਨੇ। ਬੇਸਿਕਲੀ ਜਿਹੜਾ ਅਧਾਰ ਕਾਰਡ ਹੈਗਾ ਤੁਹਾਡਾ ਹਰ ਬੈਂਕ ਦੇ ਨਾਲ ਅਟੈਚ ਕੀਤਾ ਹੋਇਆ, ਤੇ ਜਿੱਦਾਂ ਮੈਂ ਦੱਸਿਆ ਵੀ ਇਨਕਮ ਟੈਕਸ ਐਕਟ ਦੇ ਵਿੱਚ ਬੈਂਕ ਆਧਾਰ ਦੀ ਜਿਹੜੀ ਲਿੰਕਿੰਗ ਹੈਗੀ ਹੈ, ਨਾਨ ਰੈਜ਼ੀਡੈਂਟ ਵਾਸਤੇ ਮੈਂਡੇਟਰੀ ਨਹੀਂ ਹੈ, ਐਗਜ਼ੈਂਪਟਡ ਹੈ। ਜੇ ਮੇਰੇ ਕੋਲ ਪੈਨ ਹੈਗਾ under NRI quota and under NRI category, ਤੇ ਮੈਨੂੰ ਆਧਾਰ ਲੈਣ ਦੀ ਲੋੜ ਵੀ ਨਹੀਂ, ਮੇਰੀ ਲਿੰਕੇਜ ਵੀ ਜ਼ਰੂਰੀ ਨਹੀਂ ਹੈ। ਇਸ ਕਰਕੇ ਹੈਗਾ ਵੀ ਜਿਹੜਾ ਆਧਾਰ ਹੈਗਾ ਬੇਸਿਕਲੀ ਇੱਕ ਨੈਸ਼ਨਲ ਐਡਰੈਸ ID ਹੈਗੀ ਹੈ। ਜਿਨ੍ਹਾਂ ਕੋਲ OCI ਹੈਗਾ, ਉਹਨਾਂ ਦੇ ਕੋਲ ਆਲਰੇਡੀ ਹੈਗਾ OCI ਦੇ ਉੱਤੇ ID ਤੁਹਾਡੀ ਐਜ਼ ਅ ਨਾਨ ਰੈਜ਼ੀਡੈਂਟ, ਉੱਥੇ ਐਡਰੈਸ ਲਿਖਿਆ ਹੁੰਦਾ। ਤੁਸੀਂ ਜਾ ਕੇ ਆਪਣਾ OCI ਦਾ ਕਾਰਡ ਦਿਓ ਤੇ that is enough for your residential ID। Passport ਜਿਹੜਾ ਹੁੰਦਾ ਐਕਚੁਅਲੀ ਬੇਸਿਕਲੀ ਫੋਟੋ ID ਹੁੰਦੀਆਂ ਨੇ ਮੋਸਟਲੀ, ਤੇ OCI ਨੂੰ ਕੰਸੀਡਰ ਕੀਤਾ ਜਾਂਦਾ as a resident.
Right, so basically Daljit ਜੀ, ਫॉर ਟੈਕਸੇਸ਼ਨ ਪਰਪਸਸ ਪੈਨ ਦੀ ਲੋੜ ਹੈਗੀ ਹੈ, ਨਾ ਕਿ ਅਧਾਰ ਕਾਰਡ ਦੀ ਲੋੜ ਹੈਗੀ ਹੈ।
ਆਧਾਰ ਦੀ ਨਹੀਂ, ਪੈਨ ਦੀ। ਤੇ ਇੰਡੀਆ ਦੇ ਵਿੱਚ ਤੁਸੀਂ ਕੋਈ ਟ੍ਰਾਂਜੈਕਸ਼ਨ ਕਰਨੀ ਹੋਵੇ, ਤੁਸੀਂ ਕੋਈ ਬੈਂਕ ਅਕਾਊਂਟ ਖੋਲ੍ਹਣਾ ਹੋਵੇ, ਕਿਸੇ ਨਾਲ ਲੈਣ ਦੇਣ ਕਰਨਾ ਹੋਵੇ ਪੈਸੇ ਦਾ, ਕੋਈ ਪ੍ਰਾਪਰਟੀ ਸੇਲ ਕਰਨੀ ਹੋਵੇ, ਜਿੱਦਾਂ ਅਸੀਂ ਪਿੱਛੇ ਡਿਸਕਸ ਕਰਨਾ, ਪ੍ਰਾਪਰਟੀ ਵੇਲੇ ਵੀ ਲੋਕੀ ਟੈਕਸ ਕੱਟਦੇ ਨੇ, ਉੱਥੇ ਵੀ ਪੈਨ ਜ਼ਰੂਰੀ ਹੈ। PAN is the best, PAN is the must ID in India for any financial transaction। ਜਿੱਦਾਂ ਸਾਡੇ ਇੱਥੇ ਸਿਨ ਹੈਗੇ ਨੇ ਹਰ ਕੰਟਰੀ 'ਚ, ਉੱਥੇ ਤੁਹਾਡਾ ਜੋ ਪੈਨ ਆ, ਪੈਨ ਕਾਰਡ ਲੈਣਾ ਜ਼ਰੂਰੀ ਹੈ। ਅੱਛਾ, ਇੱਕ ਇੱਕ ਕਨਫਿਊਜ਼ਨ ਜਿਹਾ ਸਾਡੇ ਇੱਥੇ ਆਪਣੇ ਵੀਰਾਂ ਦੇ ਵਿੱਚ ਹੈਗਾ। ਅਸੀਂ ਪੈਨ ਲੈ ਲਿਆ, ਸ਼ਾਇਦ ਸਾਨੂੰ ਉਹਦਾ ਇਨਕਮ ਦਾ ਰਿਟਰਨ ਭਰਨੀ ਪਏ।
ਇਹਦਾ ਆਪਣਾ ਦਲਜੀਤ ਜੀ, ਮੈਂ ਇੱਕ ਵੱਖਰੇ ਸੈਗਮੈਂਟ ਵਿੱਚ ਗੱਲਬਾਤ ਕਰਨਾ ਚਾਹਾਂਗਾ। ਅੱਜ ਮੈਂ ਸਿਰਫ ਅਧਾਰ ਕਾਰਡ ਦੇ ਉੱਤੇ ਫੋਕਸ ਕਰਨਾ ਚਾਹਾਂਗਾ। ਪੈਨ ਕਾਰਡ ਦੀ ਜਿਹੜੀ ਇੰਪੋਰਟੈਂਸ ਹੈ ਤੇ ਕੀ ਕੁਝ ਇਸ ਦੇ ਬੈਨੀਫਿਟਸ ਮਿਲ ਸਕਦੇ ਨੇ, we'll talk in details about that. So ਅਖੀਰ ਦੇ ਵਿੱਚ ਇਹ ਅਧਾਰ ਕਾਰਡ ਸੰਬੰਧੀ ਤੁਸੀਂ ਜਿਸ ਤਰ੍ਹਾਂ ਇਹ ਜਾਣਕਾਰੀ ਦਿੱਤੀ, ਬਹੁਤ ਮਹੱਤਵਪੂਰਨ ਹੈ ਕਿ ਇਹ ਮੈਂਡੇਟਰੀ ਨਹੀਂ ਹੈਗਾ ਕਿ ਤੁਸੀਂ ਲੈਣਾ ਹੀ ਲੈਣਾ ਹੈ। It's your choice. Government ਨੇ ਹੁਣ ਤੁਹਾਨੂੰ ਫੈਸਿਲਿਟੀ ਦੇ ਦਿੱਤੀ ਹੈ, ਅਮੈਂਡਮੈਂਟਸ ਕਰ ਦਿੱਤੀਆਂ ਨੇ ਕਿ if you stay more than 182 days, then if you want, you can take it, but otherwise ਤੁਹਾਨੂੰ ਲੋੜ ਨਹੀਂ ਹੈਗੀ। Anything in conclusion regarding Aadhaar card?
ਉਹਦਾ ਅਧਾਰ ਕਾਰਡ ਤੇ ਹੈਗਾ ਜੀ, ਜਿਨ੍ਹਾਂ ਦੇ ਕੋਲ ਅਧਾਰ ਕਾਰਡ ਹੈਗਾ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਵੀ ਕਰਨਾ ਚਾਹੁੰਦਾ ਵਾਂ, ਇੱਕ ਸੁਜੈਸ਼ਨ ਵੀ ਦੇਣਾ ਚਾਹੁੰਦਾ ਵਾਂ। ਉਹ ਸਰੈਂਡਰ ਕਰਨ ਦੀ ਜਿੱਦਾਂ ਪ੍ਰੋਵੀਜ਼ਨ ਨਹੀਂ ਹੈ, ਉੱਥੇ ਜਾ ਕੇ ਅਗਰ ਤੁਹਾਡੇ ਕੋਲੋਂ ਕੋਈ ਅਧਾਰ ਕਾਰਡ ਐਜ਼ ਆਈਡੀ ਮੰਗਦਾ ਤੇ ਆਪਣਾ Aadhaar card being a non resident ਉਹਨਾਂ ਨੂੰ ਨਾ ਦਿਓ। ਉਹਨਾਂ ਨੂੰ ਆਪਣੀ ਆਈਡੀ ਇੱਥੋਂ ਦੀਆਂ ਦਿਓ। ਜਦੋਂ ਬੈਂਕ ਅਕਾਊਂਟ ਖੋਲ੍ਹਣਾ, ਆਪਣਾ ਪਾਸਪੋਰਟ ਦਿਓ, ਅਗਰ OCI ਹੈਗਾ ਤਾਂ ਉਹ ਦਿਓ। ਬੈਂਕ ਆਈਡੀ ਜਿਹੜੀ ਉੱਥੇ ਆਈਡੀ ਮੰਗਦੇ ਨੇ ਐਡਰੈਸ ਦੀ, ਉਹ ਬੈਂਕ ਦੀ ਸਟੇਟਮੈਂਟ ਦਾ ਫਸਟ ਪੇਜ ਦਿਓ ਉਹਦੇ ਉੱਤੇ, ਤੇ ਆਪਣਾ ਸਿਮ ਕਾਰਡ ਤੁਹਾਡੇ ਕੋਲ ਉਹਦੀ ਕਾਪੀ ਡਿਟੇਲ ਮੰਗਣਗੇ ਤੇ ਬੈਂਕ ਅਕਾਊਂਟ ਖੋਲ੍ਹ ਦਿੰਦੇ ਨੇ। ਜੇ ਕੋਈ ਪ੍ਰਾਪਰਟੀ ਵੇਚਣੀ ਹੈ ਤੇ ਆਪਣੀ ਡਿਸਕਲੋਜ਼ ਕਰੋ ਜੀ ਅਸੀਂ ਨਾਨ ਰੈਜ਼ੀਡੈਂਟ ਆ, ਉੱਥੇ ਪਾਸਪੋਰਟ ਲੱਗੇਗਾ, ਉੱਥੇ ਪੈਨ ਲੱਗੇਗਾ ਤੁਹਾਡਾ, ਉੱਥੇ ਹੋਰ ਕੋਈ ਤੁਹਾਡੇ ਕੋਲ ਨਹੀਂ ਮੰਗਦੇ ਆਈਡੀ। ਇਹ ਕਈ ਵਾਰੀ ਰਜਿਸਟਰੀ ਲਿਖਣ ਲੱਗਿਆ ਕਹਿ ਦਿੰਦੇ ਨੇ ਜੀ ਐਡਰੈਸ ਸਾਰਾ ਇੱਥੋਂ ਦਾ ਲਿਖ ਕੇ ਹਾਲ ਦੀ ਘੜੀ ਜਿੱਥੇ ਜਿਹੜੇ ਸ਼ਹਿਰ 'ਚ ਗਏ ਹੋਣ, ਖਤਮ। ਉਹਦੇ ਵਾਸਤੇ ਤੁਹਾਡੇ ਕੋਲ
ਜੀ, ਓਕੇ, ਇੰਟਰਸਟਿੰਗ। ਸੋ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਏ ਛਾਬੜਾ ਸਾਹਿਬ, ਤਾਂ ਕਿੱਥੇ ਤੁਹਾਨੂੰ ਸੰਪਰਕ ਕੀਤਾ ਜਾ ਸਕਦਾ ਹੈ?
ਸਰ, ਜਲੰਧਰ ਮੇਰਾ ਬੇਸ ਆਫਿਸ ਹੈ ਜੀ। ਮੇਰਾ ਐਡਰੈਸ ਜਿਹੜਾ ਦਾ ਟੈਲੀਫੋਨ ਨੰਬਰ ਹੈਗਾ 9417211313, 9417211313। ਕੋਈ ਵੀ ਵੀਰ ਮੇਰੇ ਨਾਲ ਕਿਸੇ ਵੇਲੇ ਵੀ ਕਿਸੇ ਕਨਫਿਊਜ਼ਨ ਦੇ ਜੇ ਅਗਰ ਦਿਮਾਗ ਚ ਆਉਂਦਾ ਤੇ ਮੇਰੇ ਨਾਲ ਗੱਲ ਕਰ ਸਕਦੇ ਨੇ।
ਧੰਨਵਾਦ ਜੀ, ਸਮਾਂ ਕੱਢ ਕੇ ਅਧਾਰ ਕਾਰਡ ਸੰਬੰਧੀ ਜਿਹੜਾ NRIs ਨੂੰ ਅੱਜ ਇਹ you know confusion ਹੈਗਾ ਸੀ, ਉਸ ਨੂੰ ਤੁਸੀਂ ਕਲੀਅਰ ਕੀਤਾ ਹੈ। ਬਹੁਤ ਬਹੁਤ ਧੰਨਵਾਦ, thank you.
Okay ਜੀ ਹਰਪ੍ਰੀਤ ਜੀ, ਬਹੁਤ ਬਹੁਤ ਧੰਨਵਾਦ, ਰੱਬ ਰਾਖਾ।
ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਉਣ ਵਿੱਚ ਸਾਡੇ ਸਹਿਯੋਗੀ ਹਨ AMC Insurance. Home, auto, travel, business, life ਜਾਂ ਰਿਕ੍ਰੀਏਸ਼ਨਲ ਇੰਸ਼ੋਰੈਂਸ ਲੈਣ ਦੀ ਸੋਚ ਰਹੇ ਹੋ ਤੇ ਇਹਨਾਂ ਦੀਆਂ 10 ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਜੋ ਕਿ ਹਫਤੇ ਦੇ ਸੱਤੋਂ ਦਿਨ ਖੁੱਲ੍ਹੀਆਂ ਰਹਿੰਦੀਆਂ ਨੇ। ਤੁਸੀਂ ਇਹਨਾਂ ਨੂੰ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ, 604-507-6666, 604 507 6666। ਉਸ ਦੇ ਨਾਲ ਹੀ ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, PR, ਨਵੇਂ ਹੋ ਕੈਨੇਡਾ, ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤੇ ਤੁਹਾਡੀ ਮਦਦ ਕਰ ਸਕਦੇ ਨੇ ਨੀਰਾ ਅਗਨੀਹੋਤਰੀ। 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ। ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। 604-597-2284 ਤੇ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ। ਨਾਲ ਹੀ ਸਾਡੇ ਅਗਲੇ ਸਹਿਯੋਗੀ ਹਨ ਬਸੰਤ ਮੋਟਰਸ। ਗੱਡੀਆਂ ਲੈਣ ਦਾ ਇਹ ਬਹੁਤ ਵੱਡਾ ਸ਼ੋਰੂਮ ਹੈ ਅਤੇ ਇਹ ਜਾਣੇ ਜਾਂਦੇ ਨੇ ਆਪਣੇ ਬਿਹਤਰ ਕੁਆਲਿਟੀ ਲਈ, ਸਰਵਿਸ ਲਈ। ਇਹਨਾਂ ਨਾਲ ਤੁਸੀਂ ਜਾ ਕੇ ਇਹਨਾਂ ਦੀ ਫਰੇਜ਼ਰ ਹਾਈਵੇ ਤੇ 163 ਤੇ ਇਹਨਾਂ ਦਾ ਸ਼ੋਰੂਮ ਹੈਗਾ, ਉੱਥੇ ਜਾ ਕੇ ਆਪਣੀ ਮਨਪਸੰਦ ਗੱਡੀ ਲੈ ਸਕਦੇ ਹੋ। ਸੋ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ ਹੈ ਜੀ, ਫਿਰ ਮੁਲਾਕਾਤ ਕਰਾਂਗੇ।